आओ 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 ഇത്ര <laughs> ഇ ਪਰ ਕਿ ਬਈ ਆਈਡੀ ਕੋ ਨਹੀਂ ਆਏ ਕੰਪਨੀ ਕੋ ਨਹੀਂ ਚਲੋ ਬਸ ਚਲੋ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਵੀਰ ਜੀ ਇੱਕ ਮਿੰਟ ਵੀਰ ਜੀ ਅੱਗੇ ਅੱਗੇ ਕਰ ਲੋ ਜੇ ਤੁਸੀਂ ਸਾਹਿਬ ਦੇ ਪਿੱਛੇ ਹੀ ਆਈ ਨਾ ਆਈਡੀ ਬਾਹਰ ਕੱਢ ਯਾਰ ਹਾਜੀ ਬਾਈਕ ਨੂੰ ਫਟ ਪਿਆ ਜੀ ਜੀ ਹਾਜ਼ਰੀ ਭਰਨਾ ਆ ਜੀ ਪਾਣੀ ਥੱਲੇ ਕਰ ਲੋ ਕਾਫੀ ਚਿੰਤਾ ਮਨਛਾਸੀ ਚਰਤਾਸੀ ਹੋ ਲਗਾ ਔਰ ਭਾਈ ਗੋਬਿੰਦ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆ ਸੰਗਤਾਂ ਦੇ ਤੇ ਜੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆਏ ਔਰ ਬਸ ਉਹ ਮੇਰ ਨਾਲੇ ਭਾਈ ਸਰਦਾ ਵਾਲੀ ਉਹਦੇ 'ਚ ਅਰਦਾਸ ਕਰਨੇ ਆਏ ਜੀ ਸਰ ਪੰਜਾਬ ਦੇ ਲੋਕਾਂ ਨੇ ਨੌਜਵਾਨਾਂ ਨੇ ਕਿਹ ਫੀਲ ਕਰਦਾ ਉਹ ਵੀ ਮਸੂਲੀ ਜਾ ਕੇ ਕਹਤੇ ਜਾਦੇ ਜੀਫਰੋ ਵੀ ਲਗਾਪਾ ਸਾਰੇ ਇਹ ਕਹਿੰਦੇ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਬਹੁਤ ਬਹੁਤ ਇਸ ਲੱਤ ਤੋਂ ਬਚਾ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਆਪਣੇ ਬੱਚਾ ਦਾ ਖਿਆਲ ਰੱਖਣਾ ਚਾਹੀਦਾ ਹੈ ਔਰ ਜਿੰਨਾ ਹੋ ਸਕੇ ਆਪਣਾ ਸਕੂਲ ਦੇ ਦਾਣੇ ਤੋਂ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੋਣਾ ਰਾਜਪਾਲੀ ਸਰਕਾਰ ਕਰ ਸਕਦੀ ਹੈ ਨਾ ਪਹਿਲਾਂ ਸਮਾਜ ਕਰਸਾ ਇਹ ਸਾਰੇ ਇਕੱਠੇ ਹੋ ਕੇ ਹਮਲਾ ਮਾਰ ਸਕਦੇ ਹਾਂ ਹਾਲੀਵੁੱਡ ਬਹੁਤ ਵੱਡੇ ਬਜਟ ਦੀਆਂ ਫਿਲਮਾਂ ਬਣਾਉਂਦਾ ਹੈ ਔਰ ਹਾਲੀਵੁੱਡ ਹਾਲੀਵੁੱਡ ਨਾਲ ਕਰ ਲਈ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵਧੀਆ ਬਹੁਤ ਬਹੁਤ ਤਰੱਕੀ ਕਰ ਰਿਹਾ ਹੈ ਇਹ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਲਿਟਲ ਰਿਲਾਕਸਿੰਗ ਅੱਛੀ ਜਿਹੀ ਫਿਲਮਾਂ ਬਣ ਰਹੀਆਂ ਨੇ ਕਿ ਤੁਸੀਂ ਦੇਖ ਹੀ ਰਹੇ ਹੋ ਵੱਡੇ ਬਜਟ ਤੋਂ ਬਣੇ ਔਰ ਸਾਡੀ ਵੀ ਆਉਣ ਵਾਲੇ ਸਮੇਂ ਚ ਅਗਲੇ 16 ਤਰੀਕ ਨੂੰ ਇੱਕ ਬਹੁਤ ਅੱਛੀ ਜਿਹੀ ਮਾਰੀ ਹੈ ਸ਼ੌਕੀ ਸਰਦਾਰ ਅਸੀਂ ਮੈਂ ਬਕੂ ਮਾ ਬਕੂ ਮੰਦਿਰ ਤੇ ਛੋਟਾ ਵੀ ਪੂਰਾ ਦਾਵਾ ਅਸੀਂ ਸਾਰੇ ਕੱਟੇ ਆ ਉਹਦੇ ਵਿੱਚ ਔਰ ਉਮੀਦ ਹੈ ਸਰ ਨੂੰ ਸਾਰੇ ਨੂੰ ਸਾਹਬ ਸ਼ਿਕਾਰੀ ਬਹੁਤ ਕਹਤੀ ਹੈ ਹਮ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਿਆ ਕਰਨਾ ਚਾਹੁੰਦੇ ਉਹ ਕਰ ਨਹੀਂ ਸਕੇ ਆ ਵੈਸੇ ਤਾਂ ਹਰ ਫਿਲਮੀ ਜਦੋਂ ਗਰੀਬੀ ਆ ਉਹਨੂੰ ਚੰਗਾ ਸਮਝ ਕੇ ਕਰੀਦੀ ਹੈ ਲੇਕਿਨ ਅੱਜ ਤੱਕ ਜੱਟ ਜਿਉਣਾ ਮੌੜ ਮੈਨੂੰ ਬਹੁਤ ਪਸੰਦ ਆਇਆ ਔਰ ਬਦਲਾ ਜੱਟ ਦਾ ਹੋਰ ਕਈ ਫਿਲਮਾਂ ਹੈ ਜਿਸ ਤਰ੍ਹਾਂ ਸਿਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ ਜੱਟ ਦੀ ਜ਼ਮੀਨ ਇਹ ਫਿਲਮਾਂ ਬਹੁਤ ਕਿਸਮ ਦੀ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂ ਤੇ ਫਿਲਮ ਬਣੇ ਅ ਬੜੀ ਖੁਸ਼ੀ ਨਾਲ ਕਰੀਏ ਉਹ ਉਹ ਬੜਾ ਤਮੰਨਾ ਹੈ ਜਿ ਉਸ ਤਰ੍ਹਾਂ ਦਾ ਕਰੈਕਟਰ ਚੁਕਚਿਕਾਰੀ ਸੇ ਇਸ ਰੇਖੂ ਦੀ تیسੀ ਅਗਲੀ ਕਦੋਂ ਆ ਰਿਹਾ ਪਾ ਉਹਦਾ ਇਹ ਅਗਲਾ ਪਾਰਟ ਤੇ تیاری ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਹੈ ਇਹ ਸਭ ਤਿੰਨ ਪੀੜੀਆਂ ਦੇ ਤੁਸੀਂ ਪਸੰਦੀਦਾ ਦਾਦਾਕਾਰ ਹੋ ਇਹ ਰਾਜਕੀਆ ਤੇ ਤੰਦਰੁਸਤੀ ਦਾ 기ਰਾਜ ਹੈ ਫਿਟਨੈਸ ਮੰਤਰਕ ਹੀ ਹੈ ਜੀ ਫਿਟਨੈਸ ਮੰਤਰਕ ਬੱਚਿਓ ਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਸ਼ੀ ਹੈ ਸਾਰੇ ਨਹੀਂ ਮਾਪਦੰਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਸ਼ੀ ਤੇ ਇਹੀ ਹੈ ਔਰ ਬੱਚਿਓ ਸ਼ੇਮਸ਼ਾ ਦੇ ਚਰਨਾ ਦੇ ਵਿੱਚ ਹਮੇਸ਼ਾ ਰੱਖਦਾ ਸਮੇਂ ਚੱਲੇਗਾ ਰੂਹੋ ਅਸਲੀ ਤਾਂ ਉਹਦੀ ਮੇਰ ਨਾਲ ਹੀ ਹੁੰਦਾ ਹੈ ਸਭ ਕੁਝ ਥੈਂਕ ਯੂ ਜੀ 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 ਠੀਕ ਹੈ ਜੀ